ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਚਵਰ ਸਤਰ ਤਖਤ ਦੇ ਮਾਲਕ, ਧੰਨ ਧੰਨ ਸਰਬ ਸਾਂਝੀ ਵਾਲਤਾ ਦੇ ਰਹਿਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਸਤ ਸੰਗੀ ਜਨੋ, ਸੁਭਾਗਾ ਸਮਾਂ ਪਾਤਸ਼ਾਹ ਨੇ ਬਖਸ਼ਿਆ ਮਨ ਬਿਰਤੀਆਂ ਨੂੰ ਇਕਾਗਰ ਕਰਦਿਆਂ ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਪਾਵਨ ਵਚਨ ਆਪ ਜੀ ਧੰਨ ਧੰਨ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਸੋਰਠ ਰਾਗ ਦੇ ਵਿੱਚ ਸਰਵਣ ਕਰ ਰਹੇ ਸਾਂ। ਇਹ ਵਚਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਪੰਦਰਾਂ ਦੇ ਉੱਪਰ ਅੰਕਿਤ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਰਵਣ ਕਰਵਾ ਰਹੇ ਨੇ। ਪ੍ਰਭ ਕੀ ਸਰਣਾ ਸਗਲ ਭੈ ਲਾਥੇ, ਦੁਖ ਵਿਨਸੇ ਸੁਖ ਪਾਇਆ। ਧੰਨ ਗੁਰੂ ਅਰਜਨ ਸਾਹਿਬ ਜੀ ਇਸ ਪਾਵਨ ਉਪਦੇਸ਼ ਦੇ ਵਿੱਚ ਸੰਸਾਰ ਦੇ ਜੀਵਾਂ ਨੂੰ ਸਮਝਾਉਣ ਦਾ ਯਤਨ ਕਰਦੇ ਨੇ। ਭਾਈ, ਪਰਮੇਸ਼ਰ ਦੀ ਸ਼ਰਨ ਦੇ ਵਿੱਚ ਜਿਹੜਾ ਵੀ ਜੀਵ ਆਉਂਦਾ ਏ, ਜਿਹੜਾ ਮਾਲਕ ਦੀ ਸ਼ਰਨ ਵਿੱਚ ਪੈ ਜਾਂਦਾ ਏ, ਸਗਲ ਭੈ ਲਾਥੇ। ਪਾਤਸ਼ਾਹ ਕਹਿੰਦੇ ਉਹਦੇ ਸਾਰੇ ਡਰ ਲੱਥ ਜਾਂਦੇ ਨੇ, ਲਹਿ ਜਾਂਦੇ ਹਨ।
ਹਰ ਇੱਕ ਤਰ੍ਹਾਂ ਦਾ ਫਿਕਰ, ਸੰਸਾ, ਚਿੰਤਾ, ਝੋਰਾ, ਗਮ, ਉਦਾਸੀ ਖਤਮ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਦੁੱਖ ਬਿਨਸੇ, ਦੁੱਖ ਖਤਮ ਹੋ ਜਾਂਦਾ, ਡਰ ਲਹਿ ਜਾਂਦੇ ਨੇ ਤੇ ਦੁੱਖ ਖਤਮ ਹੋ ਜਾਂਦੇ ਨੇ। ਡਰ ਦੇ ਕਾਰਨ ਮਨੁੱਖ ਦੁਖੀ ਹੁੰਦਾ, ਦੁੱਖਾਂ ਦੇ ਕਾਰਨ ਕਰਕੇ ਮਨੁੱਖ ਡਰਦਾ ਰਹਿੰਦਾ, ਭਰਮਾਂ ਦੇ ਵਿੱਚ ਪੈ ਜਾਂਦਾ। ਸੱਚ ਕਰਕੇ ਜਾਣਿਓ, ਜਦੋਂ ਭਰਮ ਪੈਦਾ ਹੁੰਦਾ ਨਾ, ਮਨੁੱਖ ਡਰਦਾ ਵੀ ਜੇ ਆਹ ਕਰਮ ਨਾ ਕੀਤਾ ਪਤਾ ਨਹੀਂ ਕੀ ਹੋ ਜਾਏਗਾ। ਬਹੁਤ ਵੱਡਾ ਸਾਡੇ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਮਨਾਂ ਦੇ ਉੱਤੇ ਬਹੁਤ ਵੱਡਾ ਇੱਕ ਭਰਮਾਂ ਦਾ ਡਰ ਪਾਇਆ ਹੋਇਆ ਹੈ। ਕਿਤੇ ਦਿਨਾਂ ਦੇ ਭਰਮਾਂ ਕਰਕੇ ਮਨੁੱਖ ਡਰੀ ਜਾਂਦਾ ਏ, ਕਿਤੇ ਡਰ ਦੇ ਕਾਰਨ ਫਿਰ ਦੁਖੀ ਹੁੰਦਾ ਹੈ। ਭਰਮ ਕਿੱਡੇ ਕਿੱਡੇ ਪਏ ਨੇ ਮਨ ਦੇ ਵਿੱਚ ਹੁੰਦਾ, ਪਤਾ ਨਹੀਂ ਜੇ ਆਹ ਦਿਨ ਆਹ ਕਰਮ ਨਾ ਕੀਤਾ ਪਤਾ ਨਹੀਂ ਕੀ ਹੋ ਜਾਏਗਾ। ਜੇ ਕਿਤੇ ਆਹ ਕਰਮ ਕਰਨ ਤੋਂ ਭੁੱਲ ਗਿਆ ਪਤਾ ਨਹੀਂ ਕੀ ਹੋ ਜਾਏਗਾ। ਭਾਵ ਕਿ ਦਿਨਾਂ ਦੇ ਵਹਿਮ, ਤਿੱਥਾਂ ਦੇ ਵਹਿਮ, ਮਿੱਥੇ ਹੋਏ ਦਿਨਾਂ ਦੇ ਵਹਿਮ। ਮਿੱਥੇ ਹੋਏ ਦਿਨ ਭਾਵ ਸਮਝਦੇ ਹੋ? ਇਹ ਮਿੱਥੇ ਹੋਏ ਦਿਨ ਹੁੰਦੇ ਨੇ, ਆ ਨੌਮੀ ਆ ਗਈ ਜੀ, ਆ ਦਸਵੀਂ ਆ ਗਈ ਜੀ, ਆ ਪੁੰਨਿਆ ਆ ਗਈ, ਆ ਮੱਸਿਆ ਆ ਗਈ, ਆ ਦਵਾਦਸੀ ਆ ਗਈ, ਆ ਤਰੋਦਸੀ ਆ ਗਈ, ਇਕਾਦਸ਼ੀ ਆ ਗਈ। ਕੋਈ ਕਹਿੰਦਾ ਪੰਚਕ ਆ ਗਏ, ਕੋਈ ਕਹਿੰਦਾ ਗੰਢ ਮੂਲ ਆ ਗਏ, ਕੋਈ ਕੁਝ ਕੁਝ, ਕੋਈ ਚਾਨਣੀ ਦਸਵੀਂ, ਕੋਈ ਕਹਿੰਦਾ ਹਨੇਰੀ ਮੱਸਿਆ। ਆਪ ਇਹ ਦਿਨ ਮਿੱਥੇ ਹੋਏ ਦਿਨ ਨੇ। ਕਈ ਵਾਰ ਮਨ ਦੇ ਵਿੱਚ ਪੁਜਾਰੀ ਲੋਕਾਂ ਦੇ ਪਾਏ ਹੋਏ ਭਰਮ ਨੇ। ਭਰਮ ਪੁਜਾਰੀ ਨੇ ਪਾ ਦਿੱਤਾ, ਉਹ ਭਰਮ ਦੇ ਵਿੱਚ ਮਨੁੱਖ ਡਰਦਾ ਹੀ ਰਹਿੰਦਾ ਵੀ ਪਤਾ ਨਹੀਂ ਜੇ ਆਹ ਦਿਨ ਆਹ ਕਰਮ ਨਾ ਕੀਤਾ। ਚੱਲਦਾ ਨਾ ਮਨ ਦੇ ਵਿੱਚ। ਕਈ ਵਾਰੀ ਹੁੰਦਾ ਤੂੰ ਆਹ ਫਲਾਨੇ ਦੀ ਜਗ੍ਹਾ ਨੂੰ ਕੱਚੀ ਲੱਸੀ ਨਾਲ ਨਵਾ ਦੀ, ਕੋਈ ਕਹਿੰਦਾ ਫਲਾਨੇ ਥਾਂ ਤੂੰ ਆਹ ਆਹ ਕਰਦੀ, ਆਹ ਕਰਦੀ, ਕੋਈ ਕਹਿੰਦਾ ਹੋਮ ਪਾ ਦੀ, ਕੋਈ ਕਹਿੰਦਾ ਆ ਫਲਾਨੇ ਦਿਨ ਤੂੰ ਫਲਾਨੇ ਨੂੰ ਪ੍ਰਸਾਦਾ ਛਕਾ ਦੀ। ਇਹ ਦਿਨਾਂ ਦੇ ਮਿੱਥੇ ਹੋਏ ਦਿਨਾਂ ਦੇ ਵਹਿਮ ਨੇ। ਸੱਚ ਕਰਕੇ ਜਾਣਿਓ, ਗੁਰਮਤਿ ਤੋਂ ਉਲਟ ਇਹਨੂੰ ਬਿਪਰਵਾਦੀ ਰੀਤ ਹੈ। ਗਰੀਬ ਨਵਾਜ ਪਾਤਸ਼ਾਹ ਜੀ ਵਚਨ ਕੀ ਕਰਦੇ ਨੇ? ਕਹਿੰਦਾ ਜਿਹੜੇ ਗੁਰੂ ਪਾਤਸ਼ਾਹ ਕਲਗੀਧਰ ਜੀ ਕਹਿੰਦੇ ਜਿਹੜਾ ਇਹ ਬਿਪਰਵਾਦੀ ਰੀਤਾਂ ਚ ਹੈ ਨਾ, ਮਹਾਰਾਜ ਕਹਿੰਦੇ ਮੇਰਾ ਸਿੱਖ ਨਹੀਂ। ਬੋਲੋ ਸਤਨਾਮ। ਜਬ ਲਗ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਤਿਨ ਕੀ ਪ੍ਰਤੀਤ। ਮਹਾਰਾਜ ਕਹਿੰਦੇ ਮੈਂ ਉਹਨਾਂ ਦਾ ਵਿਸ਼ਵਾਸ ਨਹੀਂ ਕਰਦਾ ਜਿਹੜੇ ਬਿਪਰਵਾਦੀ ਰੀਤਾਂ ਵਿੱਚ ਨੇ। ਕੋਈ ਕਹਿੰਦਾ ਸਰਾਧ ਆ ਗਏ, ਕੋਈ ਕਹਿੰਦਾ ਨਰਾਤੇ ਆ ਗਏ, ਕੋਈ ਕੁਝ ਕੋਈ ਕੁਝ ਏਦਾਂ।
ਇਹ ਭਾਵ ਕਿ ਗੁਰਮਤ ਤੋਂ ਉਲਟ ਹੈ, ਮਨ ਮਤ ਹੈ। ਭਾਵ ਕਿ ਇਹ ਪੁਜਾਰੀ ਦੇ ਪਾਏ ਹੋਏ ਵਹਿਮ ਹਨ, ਮੰਨੂ ਸਿਮਰਤੀ ਦੇ ਪਾਏ ਹੋਏ ਵਹਿਮ ਹਨ। ਇਹਨਾਂ ਵਹਿਮਾਂ ਦੇ ਕਰਕੇ ਮਨੁੱਖ ਭਰਮਾਂ ਦੇ ਕਰਕੇ ਡਰ ਪੈਦਾ ਹੁੰਦਾ ਹੈ ਵੀ ਜੇ ਨਾ ਕਰਿਆ ਪਤਾ ਨਹੀਂ ਕੀ ਹੋ ਜਾਏਗਾ। ਮੌਸ ਆ ਗਈ ਮੱਸਿਆ ਨੂੰ ਜੇ ਨਾ ਪ੍ਰਸਾਦਾ ਛਕਾਇਆ ਪਤਾ ਨਹੀਂ ਕੀ ਹੋ ਜਾਏਗਾ, ਡਰ ਪਿਆ ਹੋ ਗਿਆ। ਉਹ ਡਰ ਕਾਰਨ ਹੀ ਛਕਾਈ ਜਾਂਦੇ ਆ। ਕੋਈ ਪਿੱਤਰਾਂ ਨੂੰ ਪੂਜੀ ਜਾਂਦਾ, ਕੋਈ ਵੱਡ ਵਡੇਰਿਆਂ ਦੇ ਖਵਾਈ ਜਾਂਦਾ, ਕੋਈ ਮਾਫ ਕਰਨਾ। ਆਪਾਂ ਕੀ ਕਹਿੰਦੇ ਆ, ਆਮ ਤੌਰ ਤੇ ਪਰਿਵਾਰਾਂ ਦੇ ਵਿੱਚ ਦਸਵੀਂ ਨੂੰ ਕੀ ਕਹਿੰਦੇ ਨੇ, ਇਹ ਸ਼ਹੀਦਾਂ ਦੀ ਹੈ ਜੀ। ਧੰਨ ਗੁਰੂ ਪਾਤਸ਼ਾਹ ਜੀ ਦੀ ਮਰਿਆਦਾ ਕੀ ਕਹਿੰਦੀ ਹੈ, ਦਸਵੀਂ ਸ਼ਹੀਦਾਂ ਨੂੰ ਯਾਦ ਕਰਨਾ ਆਪਾਂ ਨਿਤ ਅਰਦਾਸ ਦੇ ਵਿੱਚ ਕਰਦੇ ਹਾਂ। ਸ਼ਹੀਦਾਂ ਦੀ ਕੋਈ ਵੱਖ ਜਗ੍ਹਾ ਬਣਾ ਕੇ ਪੂਜਣੀ, ਸ਼ਹੀਦਾਂ ਦੀ ਕੋਈ ਵੱਖ ਉਹਨਾਂ ਦੇ ਨਾਂ ਤੇ ਕੋਈ ਕਰਮ ਕਾਂਡ ਕਰਨੇ, ਇਹ ਗੁਰਮਤਿ ਦੇ ਅਨੁਸਾਰ ਮਨਮਤ ਹੈ। ਉਹਨਾਂ ਦੇ ਨਾਂ ਤੇ ਪੰਜ ਕਾਪੜੀਆਂ ਦੇਣੀਆਂ, ਹੋਰ ਇੱਧਰ ਉੱਧਰ ਦੇ ਕਰਮ ਕਾਂਡ ਕਰਨੇ, ਪਾਤਸ਼ਾਹ ਜੀ ਕਹਿੰਦੇ ਇਹ ਮਨਮਤ ਵਿਪਰਵਾਦੀ ਰੀਤ ਹੈ ਭਾਈ। ਸ਼ਹੀਦਾਂ ਦੀ ਅਸਲ ਪੂਜਾ ਕੀ ਹੁੰਦੀ ਹੈ? ਸ਼ਹੀਦਾਂ ਨੂੰ ਅਰਦਾਸ ਵਿੱਚ ਆਪਾਂ ਦੋ ਟਾਈਮ ਯਾਦ ਕਰਦੇ ਹਾਂ, ਕਰਦੇ ਹਾਂ ਕਿ ਨਹੀਂ? ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚਾੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਤਿੰਨਾਂ ਸਿਦਕਵਾਨ ਸ਼ਹੀਦਾਂ ਸਿੰਘ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪਾਂ ਯਾਦ ਕਰਦੇ ਹਾਂ ਨਾ, ਇਹਨੂੰ ਕਹਿੰਦੇ ਨੇ ਅਸਲ ਪੂਜਾ, ਯਾਦ ਕਰਨਾ, ਹਿਰਦੇ ਦੇ ਵਿੱਚ ਉਹਨਾਂ ਦੀ ਜਗ੍ਹਾ ਬਣਾ ਕੇ ਰੱਖਣੀ। ਸੱਚ ਕਰਕੇ ਜਾਣਿਓ, ਅਸੀਂ ਜਗ੍ਹਾ ਉਹਦੀ ਬਣਾਉਨੇ ਆ, ਮਾਫ ਕਰਨਾ, ਸਾਨੂੰ ਪਤਾ ਹੀ ਨਹੀਂ ਹੁੰਦਾ ਕਿੱਥੇ ਸ਼ਹੀਦ ਹੋਇਆ, ਕਿਹੜੀ ਜੰਗ 'ਚ ਹੋਇਆ, ਕਿਵੇਂ ਹੋਇਆ, ਕਿਵੇਂ ਨਾ ਹੋਇਆ। ਬਸ ਕੀ ਕਹਿੰਦੇ, ਇਹ ਬਾਬੇ ਨੇ ਦੱਸਿਆ ਸੀ ਜੀ। ਹੁਣ ਬਾਬੇ ਨੇ ਤੇ ਆਪਣਾ ਤੋਰੀ ਫੁਰਕਾ ਚਲਾਉਣਾ ਹੁੰਦਾ। ਕਿਸੇ ਦਾ ਕੋਈ ਬੋਮਣਾ ਹੁੰਦਾ ਦਵਾਨੀ ਦਾ, ਉਹ ਦੱਸ ਦਿੰਦਾ ਤੁਹਾਡੇ ਸ਼ਹੀਦਾਂ ਦੀ ਜਗ੍ਹਾ ਨਿਕਲਦੀ ਆ। ਬਣਾਉਣੇ ਕਿੱਥੇ ਆ? ਖੇਤ ਦੇ ਬੰਨੇ ਤੇ। ਕੋਈ ਕਿਹੜੇ ਬੰਨੇ ਤੇ ਬਣਾ ਦਿੰਦਾ, ਕੋਈ ਕਿਹੜੇ ਬੰਨੇ ਤੇ। ਪੁੱਛੀਏ ਕਿਹਦੀ? ਸ਼ਹੀਦਾਂ ਦੀ ਹੈ ਜੀ। ਪਤਾ ਕੋਈ ਨਹੀਂ ਹੁੰਦਾ ਕਿੱਥੇ ਸ਼ਹੀਦ ਹੋਇਆ, ਕਿਹੜੀ ਜੰਗ 'ਚ ਹੋਇਆ, ਕਿਵੇਂ ਹੋਇਆ, ਕੋਈ ਪਤਾ ਨਹੀਂ ਹੁੰਦਾ। ਸੱਚ ਕਰਕੇ ਜਾਣਿਓ, ਗੁਰੂ ਕਿਰਪਾ ਕਰੇ ਸਿੱਖ ਧਰਮ ਦੇ ਸ਼ਹੀਦ ਸਾਡਾ ਇਤਿਹਾਸ ਹੈ। ਚਮਕੌਰ ਦੀ ਜੰਗ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਪਤਾ ਹੈ ਸਾਨੂੰ। ਚੁਰਾਸੀ ਦੇ ਸ਼ਹੀਦ ਸਾਨੂੰ ਪਤਾ ਹੈ। ਭੰਗਾਣੀ ਦੀ ਜੰਗ, ਕੱਲੇ ਕੱਲੇ ਚਾਲੀ ਮੁਕਤੇ ਮੁਕਤਸਰ ਦੀ ਜੰਗ, ਪਤਾ ਏ ਵੀ ਉੱਥੇ ਜੰਗ ਹੋਈ ਸੀ, ਸ਼ਹੀਦ ਹੋਏ ਨੇ। ਜਿੱਥੇ ਜੰਗ ਹੋਈ ਉੱਥੇ ਸ਼ਹੀਦ ਹੋਏ ਨੇ। ਸਰਸਾ ਦਾ ਕੰਢਾ ਪਤਾ ਏ, ਸਰਹੰਦ ਦੀਆਂ ਕੰਧਾਂ, ਚਮਕੌਰ ਦੀ ਗੜ੍ਹੀ ਪਤਾ ਏ। ਤੇ ਗੁਰਮੁਖ ਪਿਆਰਿਓ, ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਅਰਦਾਸ ਵਿੱਚ ਦੋ ਟਾਈਮ ਯਾਦ ਕਰਨਾ ਉਹਨਾਂ ਦੀ ਪੂਜਾ ਏ। ਬੋਲੋ ਸਤਨਾਮ। ਉਹਨਾਂ ਦੀ ਯਾਦ ਵਿੱਚ ਜਦੋਂ ਉਹਨਾਂ ਦੇ ਦਿਨ ਆਉਂਦੇ ਨੇ ਨਾ, ਉਹਨਾਂ ਦੀ ਯਾਦ ਵਿੱਚ ਜਾਪ ਕਰਨਾ, ਉਹਨਾਂ ਦੀ ਯਾਦ ਵਿੱਚ ਸਿਮਰਨ ਕਰਨਾ ਪੂਜਾ ਏ। ਜਿਹੜਾ ਪੁਜਾਰੀ ਦਾ ਦੱਸਿਆ ਹੋਇਆ ਐਵੇਂ ਕਰਮ ਕਾਂਡ ਜੇ ਕਰਨੇ, ਇਹ ਬਿਪਰਵਾਦੀ ਰੀਤਾਂ ਨੇ ਭਾਈ। ਮਹਾਰਾਜ ਜੀ ਕਹਿੰਦੇ ਪ੍ਰਭੂ ਦੀ ਸ਼ਰਨ ਵਿੱਚ ਜੁੜਿਆਂ ਇਹ ਸਾਰੀਆਂ ਬਿਪਰਵਾਦੀ ਰੀਤਾਂ ਲਹਿ ਜਾਂਦੀਆਂ ਨੇ, ਭੈ ਖਤਮ ਹੋ ਜਾਂਦਾ। ਭੈ ਦਾ ਅਰਥ ਹੈ ਡਰ। ਡਰ ਕਦੋਂ ਪੈਦਾ ਹੁੰਦਾ ਹੈ? ਜਦੋਂ ਮਨੁੱਖ ਭਰਮ ਦੇ ਵਿੱਚ ਪੈਂਦਾ ਹੈ। ਭਰਮ ਦੇ ਕਾਰਨ ਕਰਕੇ ਡਰ ਪੈਂਦਾ ਹੈ, ਡਰ ਕਰਕੇ ਫਿਰ ਮਨੁੱਖ ਦੁਖੀ ਹੁੰਦਾ ਹੈ। ਤੇ ਦੁੱਖ ਕਦੋਂ ਦੂਰ ਹੋਏਗਾ? ਮਹਾਰਾਜ ਜੀ ਕਹਿੰਦੇ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੈ ਸੁਖ ਪਾਇਆ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪਰਮੇਸ਼ਰ ਦੀ ਸ਼ਰਨ ਵਿੱਚ ਜੁੜਦਾ ਹੈ ਨਾ, ਉਹਨੂੰ ਸੁੱਖ ਮਿਲਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ। ਸੁਖੀ ਜੀਵਨ ਬਤੀਤ ਕਰਨਾ ਤੇ ਪਰਮੇਸ਼ਰ ਦੀ ਸ਼ਰਨ ਵਿੱਚ ਜੁੜਿਆ ਕਰ, ਦਿਨਾਂ ਦੇ ਵਹਿਮ ਕਰਨੇ ਛੱਡ ਦੇ, ਕਰਮ ਕਾਂਡਾਂ ਦੇ ਵਿੱਚੋਂ ਨਿਕਲ ਜਾ। ਇੱਥੇ ਮੈਂ ਇੱਕ ਬੇਨਤੀ ਹੋਰ ਕਰ ਦੇਵਾਂ, ਮਨੁੱਖ ਆਪਣੀ ਵਿਚਾਰਾਂ ਪ੍ਰਤੀ ਸੁਤੰਤਰ ਹੈ, ਆਜ਼ਾਦ ਹੈ, ਮਨ ਮਰਜ਼ੀ ਦਾ ਮਾਲਕ ਹੈ। ਹਾਂਜੀ, ਗੁਰੂ ਨਾਨਕ ਦੇ ਦਰ ਤੋਂ ਗੁਰਸਿੱਖ ਨੂੰ ਰਹਿਤ ਮਰਜ਼ਾਦਾ ਫੋਲੋ ਕਰਨੀ ਇਹ ਹੱਕ ਬਣਦਾ ਹੈ। ਗੁਰ ਮਰਜ਼ਾਦਾ ਦੀ ਗੱਲ ਕਰਨੀ ਗੁਰੂ ਨਾਨਕ ਦੇ ਦਰ ਤੋਂ ਹੀ ਹੋਏਗੀ ਨਾ। ਕਈ ਵਾਰ ਬਾਅਦ ਦੇ ਵਿੱਚ ਗੱਲਾਂ ਹੁੰਦੀਆਂ ਨੇ ਕਿ ਆਲੇ ਜੀ ਬਾਬਾ ਅੱਜ ਦਸਵੀਂ ਨੂੰ ਮਾੜਾ ਕਹੀ ਜਾਂਦਾ ਸੀ, ਅੱਜ ਮੱਸਿਆ ਨੂੰ ਮਾੜਾ ਕਹਿ ਦਿੱਤਾ, ਅੱਜ ਇਕਾਦਸ਼ੀ ਦਵਾਦਸ਼ੀ ਨੇ ਇੱਥੇ ਆਹ ਗੱਲਾਂ ਹੋ ਰਹੀ। ਭਾਵ ਕਿ ਕੋਈ ਮਨੁੱਖ ਆਪਣੀਆਂ ਵਿਚਾਰਾਂ ਪ੍ਰਤੀ ਸੁਤੰਤਰ ਹੈ, ਜੋ ਮਰਜ਼ੀ ਕਰੇ, ਪਰ ਗੁਰੂ ਨਾਨਕ ਦੇ ਦਰ ਤੇ ਗੁਰੂ ਨਾਨਕ ਦੀ ਗੱਲ ਹੋਣੀ ਹੈ। ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਗੁਰਸਿੱਖ ਦਾ ਫਰਜ਼ ਹੈ ਮੰਨਣਾ। ਮਹਾਰਾਜ ਜੀ ਕਹਿੰਦੇ ਮੈਨੂੰ ਆ ਤੇਰਾ ਬੇਸ ਨਹੀਂ ਪਿਆਰਾ ਲੱਗਦਾ ਜਿਹੜਾ ਤੂੰ ਭੇਖ ਪਾਈ ਫਿਰਦਾ ਨਾ। ਮਤ ਜਾਣੀ ਕਿ ਪਤਾ ਨਹੀਂ ਮੈਂ ਪੰਜ ਕਕਾਰੀ ਵਰਦੀ ਪਾ ਲਈ ਤੇ ਸਿੱਖ ਬਣ ਗਿਆ। ਸਿੱਖ ਉਹਨੂੰ ਕਹਿੰਦੇ ਨੇ ਮਹਾਰਾਜ ਕਹਿੰਦੇ ਜਿਹੜਾ ਰਹਿਤ ਦੇ ਵਿੱਚ ਰਹਿੰਦਾ। ਗਾਤਰਾ ਕਿਰਪਾਨ ਪਾਉਣ ਨਾਲ ਸਿੱਖ ਨਹੀਂ ਬਣ ਜਾਂਦਾ, ਸੱਚ ਜਾਣਿਓ ਜੀ। ਮਹਾਰਾਜ ਕਹਿੰਦੇ ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ।
ਸ੍ਰੀ ਸਾਹਿਬ ਪਾ ਲਿਆ, ਪੰਜ ਕਕਾਰੀ ਵਰਦੀ ਪਾ ਲਈ, ਸੋਹਣਾ ਦਸਤਾਰਾ ਬੰਨ ਲਿਆ, ਮਰਜ਼ਾਦਾ ਨੂੰ ਮੰਨਦਾ ਨਹੀਂ, ਕਰੀ ਮਨ ਮਤ ਜਾਣਾ। ਗੁੱਗੇ ਵੀ ਪੂਜ ਲਿਆ, ਉਹ ਵੀ ਪੂਜ ਲਿਆ, ਉੱਥੇ ਵੀ ਮੱਥਾ ਟੇਕ ਲਿਆ, ਉੱਥੇ ਵੀ ਮੱਥਾ ਟੇਕ ਲਿਆ, ਕਿਤੇ ਫੋਟੋ ਵੇਖ ਗਈ ਉੱਥੇ ਧੂਪ ਧਕਾਤੀ, ਉੱਥੇ ਜੋਤ ਬਾਲਤੀ, ਉੱਥੇ ਆਹ ਕਰਤਾ। ਗੁਰੂ ਨਾਨਕ ਦਾ ਸਿੱਖ ਇਹਨਾਂ ਕਰਮ ਕਾਂਡਾਂ ਦੇ ਵਿੱਚ ਨਹੀਂ ਆਉਂਦਾ। ਗੁਰੂ ਨਾਨਕ ਦਾ ਸਿੱਖ ਰਹਿਤ ਨੂੰ ਮੰਨਦਾ ਏ। ਮਹਾਰਾਜ ਜੀ ਕਹਿੰਦੇ ਜਿਹੜਾ ਰਹਿਤ ਨੂੰ ਮੰਨਦਾ ਉਹ ਮੈਨੂੰ ਪਿਆਰਾ ਲੱਗਦਾ। ਬੋਲੋ ਸਤਨਾਮ। ਰਹਿਣੀ ਰਹੈ ਸੋਈ ਸਿੱਖ ਮੇਰਾ। ਗੁਰੂ ਨਾਨਕ ਜੀ ਗੁਰੂ ਕਲਗੀਧਰ ਕਹਿੰਦੇ ਜਿਹੜਾ ਰਹਿਣੀ ਦੇ ਵਿੱਚ ਉਹ ਮੇਰਾ ਸਿੱਖ ਹੈ, ਉਹ ਠਾਕਰ ਮੈਂ ਉਸ ਕਾ ਚੇਲਾ। ਮਹਾਰਾਜ ਕਹਿੰਦੇ ਉਹ ਮੈਂ ਉਹਦਾ ਚੇਲਾ ਤੇ ਉਹ ਮੇਰਾ ਠਾਕੁਰ ਹੈ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮਹਾਰਾਜ ਜੀ ਕਹਿੰਦੇ ਮੈਨੂੰ ਰਹਿਤ ਪਿਆਰੀ ਹੈ, ਸਿੱਖ ਨਹੀਂ ਪਿਆਰਾ ਲੱਗਦਾ। ਮੈਨੂੰ ਰਹਿਤ ਚੰਗੀ ਲੱਗਦੀ ਹੈ, ਮੈਨੂੰ ਮਰਿਆਦਾ, ਮੈਨੂੰ ਗੁਣ ਚੰਗੇ ਲੱਗਦੇ ਨੇ, ਉਹਦੇ ਵਿੱਚ ਸਿੱਖੀ ਵਾਲੇ ਗੁਣ ਹੋਣ। ਹੁਣ ਜੇ ਸਿੱਖੀ ਵਾਲੇ ਗੁਣ ਤੇ ਸਾਡੇ ਵਿੱਚ ਹੈ ਨਹੀਂ, ਕਰੀ ਕੁਰਹਿਤਾਂ ਹੀ ਜਾਂਦਾ, ਸੱਚ ਕਰਕੇ ਜਾਣਿਓ। ਅੱਜ ਬਹੁਤੇ ਤੁਹਾਨੂੰ ਇਦਾਂ ਦੇ ਵੀ ਮਿਲਣਗੇ, ਆ ਦਾੜਾ ਵੀ ਰੰਗੀ ਜਾਣਗੇ ਤੇ ਪੰਜ ਕਕਾਰੀ ਵਰਦੀ ਵੀ ਪਾਈ ਫਿਰ, ਉਹ ਵੀ ਕਹਿੰਦਾ ਮੈਂ ਸਿੱਖ ਹਾਂ। ਉਹ ਵੀ ਕਹਿੰਦੇ ਮੈਂ ਸਿੱਖ ਹਾਂ, ਦਾੜਾ ਵੀ ਰੰਗਣਾ, ਕੇਸ ਲਾ ਲੈਣੇ ਰੰਗ ਵਾਲ, ਉਹ ਵੀ ਕਈ ਪੰਜ ਕਕਾਰੀ ਵਰਦੀ, ਉਹ ਵੀ ਕਹਿੰਦੇ ਮੈਂ ਸਿੱਖ ਹਾਂ। ਸਭ ਤੋਂ ਵੱਡੀ ਵੱਜਰ ਕੁਰਹਿਤ ਹੈ ਵਾਲਾਂ ਨੂੰ, ਆ ਦਾੜੇ ਨੂੰ ਰੰਗਣਾ, ਰੰਗ ਲਾਉਣਾ, ਸਭ ਤੋਂ ਵੱਡੀ ਵੱਜਰ ਕੁਰਹਿਤ ਹੈ। ਰਹਿਤ ਮਰਜ਼ਾਦਾ ਦੇ ਵਿੱਚ ਮਹਾਰਾਜ ਨੇ ਤਨਖਾਹੀਆ ਕਰਾਰ ਦਿੱਤਾ। ਮਹਾਰਾਜ ਕਹਿੰਦੇ ਜਿਹੜਾ ਨਾ ਦਾੜਾ ਰੰਗ ਕੇ ਕੁਰਹਿਤਾਂ ਕਰਦਾ, ਗੁਰੂ ਦੇ ਰੋਮਾਂ ਦੀ ਬੇਅਦਬੀ ਕਰਦਾ ਏ, ਮਹਾਰਾਜ ਜੀ ਕਹਿੰਦੇ ਤਨਖਾਹੀਆ ਏ। ਬੋਲੋ ਸਤਨਾਮ। ਅੱਜ ਉਹ ਵੀ ਕਹਿੰਦਾ ਮੈਂ ਸਿੱਖ, ਸੱਚ ਕਰਕੇ ਜਾਣਾ, ਇਦਾਂ ਦੇ ਨੇ। ਬਚਨ ਕੀ ਕਰ ਰਿਹਾ ਸੀ ਮਹਾਰਾਜ? ਕਹਿੰਦੇ ਸੁੱਖ ਮਿਲਣਗੇ। ਸੁੱਖ ਪਾਇਆ ਕਦੋਂ? ਜਦੋਂ ਪ੍ਰਭੂ ਦੀ ਸ਼ਰਨ ਵਿੱਚ ਜੁੜ ਗਿਆ। ਸ਼ਰਨ ਵਿੱਚ ਜੁੜਨ ਤੋਂ ਭਾਵ ਕੀ ਹੈ? ਇਦਾਂ ਤੇ ਆਪਾਂ ਫਿਜ਼ੀਕਲ ਤੌਰ ਤੇ ਤਾਂ ਰੋਜ਼ ਆ ਕੇ ਬਹਿੰਦੇ ਆ, ਇਹਨੂੰ ਸ਼ਰਨ ਵਿੱਚ ਜੁੜਨਾ ਨਹੀਂ ਕਹਿੰਦੇ। ਸ਼ਰਨ ਵਿੱਚ ਜੁੜਨਾ ਕਹਿੰਦੇ ਨੇ ਵੀ ਜਦੋਂ ਇੱਕ ਇੱਕ ਵਚਨ ਨੂੰ ਜੀਵਨ ਦੇ ਵਿੱਚ ਲਾਗੂ ਕਰਨਾ, ਮਾਲਕ ਜੀ ਦੇ ਉਪਦੇਸ਼ ਮੁਤਾਬਕ ਜ਼ਿੰਦਗੀ ਜਿਉਣਾ, ਇਹਨੂੰ ਕਹਿੰਦੇ ਨੇ ਪਰਮੇਸ਼ਰ ਦੀ ਸ਼ਰਨ ਵਿੱਚ ਜੁੜਨਾ। ਬੋਲੋ ਸਤਨਾਮ। ਹੁਣ ਸਕੂਲ ਦੇ ਵਿੱਚ ਪੜ੍ਹਨ ਜਾਂਦਾ ਵਿਦਿਆਰਥੀ, ਜੇ ਆਪਾਂ ਕਹੀਏ ਉਹ ਸਕੂਲ ਦੇ ਬਿਲਡਿੰਗ ਨੂੰ ਮੱਥਾ ਟੇਕਦਾ, ਅੱਗੇ ਜਾ ਕੇ ਟੀਚਰ ਨੂੰ ਮੱਥਾ ਟੇਕਦਾ, ਆ ਜਿਸ ਬੈਂਚ ਦੇ ਉੱਤੇ ਬੈਠਦਾ ਉਹਨੂੰ ਏਦਾਂ ਪ੍ਰਣਾਮ ਕਰਦਾ ਤੇ ਬੈਠ ਕੇ ਮੁੜ ਆਵੇ, ਕੀ ਕਵਾਂਗੇ? ਪੜ੍ਹਨ ਜਾਂਦਾ, ਮੱਥਾ ਹੀ ਟੇਕ ਕੇ ਮੁੜਦਾ। ਜਦੋਂ ਉੱਥੇ ਬੈਠ ਕੇ ਪੜ੍ਹੇਗਾ, ਸਿਲੇਬਸ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰੇਗਾ, ਫਿਰ ਮੰਜ਼ਲਾਂ ਤੇ ਪਹੁੰਚੇਗਾ।
ਫੇਰ ਹੀ ਮੰਜ਼ਲਾਂ ਤੇ ਪਹੁੰਚੇਗਾ ਨਾ। ਉਸ ਸਕੂਲ ਦੇ ਨਿਯਮ ਮੁਤਾਬਕ, ਰੂਲ ਮੁਤਾਬਕ ਪੜ੍ਹਾਈ ਕਰੇਗਾ, ਫਿਰ ਮੰਜ਼ਲਾਂ ਤੇ ਪਹੁੰਚੇਗਾ। ਜੇ ਇਦਾਂ ਹੀ ਬਿਲਡਿੰਗ ਨੂੰ ਵੀ ਮੱਥਾ ਟੇਕ ਲਿਆ, ਉੱਥੇ ਵੀ ਮੱਥਾ ਟੇਕ ਲਿਆ, ਟੀਚਰ ਨੂੰ ਵੀ ਗੋਡੀ ਹੱਥ ਲਾ ਤੇ ਜਾ ਕੇ, ਐਦਾਂ ਤੇ ਆਪਾਂ ਕਵਾਂਗੇ ਦੇਖਣ ਤੌਰ ਤੇ, ਫਿਜ਼ੀਕਲ ਤੌਰ ਤੇ ਵੀ ਬੜਾ ਲਾਇਕ ਹੈ। ਜੇ ਅੰਦਰੋਂ ਮਨ ਨਹੀਂ ਮੰਨਦਾ ਪੜ੍ਹਨ ਨੂੰ, ਫਿਰ ਉਹਦੀ ਲਾਇਕ ਜਿਹੜਾ ਲਾਇਕਪਣਾ ਦਿਖਾਉਂਦਾ ਉਹ ਕਿਸੇ ਕੰਮ ਨਹੀਂ ਹੈ। ਇਸ ਕਰਕੇ ਜਿੱਥੇ ਅਸੀਂ ਫਿਜ਼ੀਕਲ ਤੌਰ ਤੇ ਗੁਰੂ ਨਾਨਕ ਦੇ ਦਰ ਤੇ ਆ ਕੇ ਝੁਕਦੇ ਆਂ, ਨਮਸਕਾਰ ਕਰਦੇ ਆਂ, ਸਾਡਾ ਉਹ ਝੁਕਣਾ ਤਦੇ ਅਰਥ ਵਿੱਚ ਹੈ ਜੇ ਸਾਡਾ ਮਨ ਮੰਨਦਾ ਏ ਕਿ ਗੁਰੂ ਦੇ ਉਪਦੇਸ਼ ਨੂੰ ਸੁਣਨਾ ਏ, ਜੇ ਸਾਡਾ ਮਨ ਮੰਨਦਾ ਏ ਕਿ ਗੁਰੂ ਦੇ ਉਪਦੇਸ਼ ਨੂੰ ਫੋਲੋ ਕਰਨਾ ਏ। ਤੇ ਗੁਰਮੁਖ ਪਿਆਰਿਓ, ਸਾਹਿਬ ਜੀ ਕਹਿੰਦੇ ਪਰਮੇਸ਼ਰ ਦੀ ਸ਼ਰਨ ਵਿੱਚ ਸਾਰੇ ਸੁੱਖ ਹਨ, ਤੇ ਜਿਹੜੇ ਮਾਲਕ ਦੀ ਸ਼ਰਨ ਵਿੱਚ ਜੁੜ ਜਾਂਦੇ ਨੇ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਉੱਤੇ ਉਹ ਮਾਲਕ ਦਿਆਲ ਹੋ ਜਾਂਦਾ ਏ। ਦਿਆਲ ਕਿੰਨਾ ਤੇ ਹੁੰਦਾ ਏ? ਪੂਰਾ ਸਤਿਗੁਰ ਧਿਆਇਆ, ਜਿਨ੍ਹਾਂ ਨੇ ਪੂਰੇ ਸਤਿਗੁਰ ਦਾ ਸਿਮਰਨ ਕੀਤਾ। ਜਿਹੜੇ ਪੂਰੇ ਸਤਿਗੁਰ ਦਾ ਸਿਮਰਨ ਕਰਦੇ ਨੇ, ਜਿਹੜੇ ਪੂਰੇ ਗੁਰੂ ਦੀ ਬਾਣੀ ਨੂੰ ਪੜ੍ਹਦੇ ਨੇ, ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਪਰਮਾਤਮਾ ਪਾਰ ਬ੍ਰਹਮ ਸੁਆਮੀ ਉਹਨਾਂ ਤੇ ਸਦਾ ਹੀ ਦਿਆਲ ਰਹਿੰਦਾ ਹੈ। ਮਿਹਰ ਦੀ ਨਿਗਾਹ ਸਦਾ ਹੀ ਰਹਿੰਦੀ ਹੈ ਉਹਨਾਂ ਦੇ ਉੱਤੇ। ਮਹਾਰਾਜ ਜੀ ਕਹਿੰਦੇ ਬੇਨਤੀ ਕਰਿਆ ਕਰ ਪਾਲਕ ਦੇ ਦਰ ਤੇ, ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਹੇ ਮੇਰੇ ਮਾਲਕਾ ਤੂੰ ਮੈਨੂੰ ਦਾਤਾਂ ਦੇਣ ਵਾਲਾ ਏ, ਤੂੰ ਮੇਰਾ ਸਾਹਿਬ ਹੈ, ਭਾਵ ਕਿ ਮੇਰੇ ਸਿਰ ਦਾ ਸਾਈਂ ਹੈ, ਤੂੰ ਮੇਰਾ ਮਾਲਕ ਹੈ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਹੇ ਵਾਹਿਗੁਰੂ ਕਿਰਪਾ ਕਰ ਗਰੀਬਾਂ ਦੇ ਉੱਤੇ ਰਹਿਮਤ ਕਰਨ ਵਾਲੇ ਸਤਿਗੁਰੂ। ਦੀਨ, ਦੀਨ ਦਾ ਅਰਥ ਹੈ ਗਰੀਬ, ਗਰੀਬ ਦੇ ਉੱਤੇ ਮਿਹਰ ਕਰਨ ਵਾਲੇ ਹੇ ਵਾਹਿਗੁਰੂ ਦਿਆਲੂ ਪਰ ਕਿਰਪਾ ਕਰ। ਗੁਣ ਗਾਵੋ, ਮੈਂ ਤੇਰੇ ਗੁਣ ਗਾਉਂਦਾ ਰਵਾਂ, ਰੰਗ ਰਾਤਾ ਤੇਰੇ ਰੰਗ ਵਿੱਚ ਰਤਿਆ ਰਵਾਂ, ਭਾਵ ਕਿ ਤੇਰੀ ਸਿਫਤ ਸਲਾਹ ਦੇ ਵਿੱਚ ਪਤੀਜ ਜਾਵਾਂ, ਇੰਨਾ ਕੁ ਜੁੜ ਜਾਵਾਂ, ਭਾਵ ਕਿ ਤੇਰੀ ਮਰਯਾਦਾ ਦੇ ਵਿੱਚ ਰਵਾਂ। ਜਿਹੜੇ ਮਰਯਾਦਾ ਦੇ ਵਿੱਚ ਰਹਿੰਦੇ ਨੇ ਨਾ ਪਿਆਰਿਓ, ਉਹਨਾਂ ਨੂੰ ਸਤਿਗੁਰੂ ਜੀ ਵੀ ਵਚਨ ਕਰਦੇ ਨੇ। ਮਹਾਰਾਜ ਕਹਿੰਦੇ ਕਿਨਕਾ ਇੱਕ ਜੇਸ ਜੀ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਇੱਕ ਕਿਨਕਾ ਜਿਸ ਜੀ ਦੇ ਵਿੱਚ ਵਸਦਾ ਨਾ, ਜਿਸ ਹਿਰਦੇ ਦੇ ਵਿੱਚ ਇੱਕ ਕਿਣਕਾ ਮਾਤਰ ਵੀ ਮਾਲਕ ਦਾ ਸਿਧਾਂਤ ਵਸ ਰਿਹਾ, ਮਹਾਰਾਜ ਕਹਿੰਦੇ ਉਹਦੀ ਮਹਿਮਾ ਵਰਣਨ ਨਹੀਂ ਕੀਤੀ ਜਾ ਸਕਦੀ। ਗੁਰੂ ਇੱਕ ਬਹੁਤ ਵੱਡਾ ਖਜ਼ਾਨਾ ਹੈ।
ਰਹਾਉ ਦਾ ਵਿਸਰਾਮ ਦੇ ਕੇ ਗੁਰੂ ਅਰਜਨ ਸਾਹਿਬ ਜੀ ਵਚਨ ਕਰਦੇ ਨੇ, ਕਹਿੰਦੇ ਗੁਰੂ ਇੱਕ ਬਹੁਤ ਵੱਡਾ ਖਜ਼ਾਨਾ ਏ ਨਾਮ ਦਾ। ਜਿਹੜੇ ਉਸ ਨਾਮ ਦੇ ਖਜ਼ਾਨੇ ਨੂੰ ਦ੍ਰਿੜ ਕਰ ਲੈਂਦੇ ਨੇ ਗੁਰੂ ਦੀ ਕਿਰਪਾ ਦੁਆਰਾ, ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀ ਸਾਰੀ ਚਿੰਤਾ ਖਤਮ ਹੋ ਜਾਂਦੀ ਹੈ। ਦ੍ਰਿੜ ਕਰਨਾ ਔਖਾ ਏ, ਦ੍ਰਿੜ ਦਾ ਭਾਵ ਪੱਕਾ, ਦ੍ਰਿੜ ਇਰਾਦਾ ਜਿਨ੍ਹਾਂ ਦਾ ਹੁੰਦਾ ਏ ਉਹ ਤੇ ਫਿਰ ਚਰਖੜੀਆਂ ਤੇ ਚੜਨ ਲੱਗੇ ਵੀ ਪਰਵਾਹ ਨਹੀਂ ਕਰਦੇ। ਬੋਲੋ ਸਤਨਾਮ। ਅੱਜ ਆਪਾਂ ਕਥਾ ਪੜ੍ਹ ਕਰਦੇ ਆ, ਅੱਜ ਆਪਾਂ ਕਹਾਣੀਆਂ ਪੜ੍ਹਦੇ ਆ ਉਹਨਾਂ ਗੁਰਸਿੱਖਾਂ ਦੀਆਂ ਜਿਹੜੇ ਗੁਰੂ ਦੀਆਂ ਅੱਖਾਂ ਅੱਗੇ ਗੁਰੂ ਤੋਂ ਕੁਰਬਾਨ ਹੋ ਗਏ। ਕਿੰਨੇ ਦ੍ਰਿੜ ਇਰਾਦੇ ਹੋਣੇ ਨੇ ਬਈ। ਇੱਥੇ ਤੇ ਥੋੜੀ ਜੀ ਚੋਟ ਲੱਗ ਜਾਵੇ ਆਪਾਂ ਨਿਤਨੇਮ ਛੱਡ ਜਾਂਦੇ ਆ। ਇਦਾਂ ਹੀ ਹੁੰਦਾ ਨਾ, ਥੋੜੀ ਜੀ ਸਿਹਤ ਦੇ ਵਿੱਚ ਪ੍ਰੋਬਲਮ ਆ ਜਾਵੇ ਆਪਾਂ ਤੇ ਇਸ਼ਨਾਨ ਛੱਡ ਦਿੰਦੇ ਆ, ਗੁਰੂ ਦੇ ਸਿਮਰਨ ਬੰਦਗੀ ਛੱਡ ਦਿੰਦੇ ਆ। ਆਪਾਂ ਕਹਿੰਦੇ ਨਾ ਸਿਹਤ ਖਰਾਬ ਆ, ਅਜੇ ਨਹੀਂ ਗੁਰੂ ਘਰ ਜਾਣਾ, ਅਜੇ ਨਹੀਂ ਨਿਤਨੇਮ ਕਰਨਾ, ਅੱਜ ਛੱਡ ਕੱਲ ਕਰ ਲਵਾਂਗੇ। ਪਰ ਵੇਖੋ ਉਹਨਾਂ ਦੇ ਕਿੰਨੇ ਦ੍ਰਿੜ ਇਰਾਦੇ ਹੋਣਗੇ। ਆਰਾ ਚੱਲ ਗਿਆ ਸਿਰ ਤੇ ਪਰ ਡੋਲੇ ਨਹੀਂ। ਬੋਲੋ ਸਤਨਾਮ। ਸਿਰ ਦੇ ਆਰਾ ਚੱਲ ਰਿਹਾ ਤੇ ਜਪਜੀ ਪੜ੍ਹਦਾ ਸਿੱਖ। ਇੱਥੇ ਥੋੜੀ ਜਿਹੀ ਛੱਟ ਵੱਜ ਜਾਵੇ ਨਾ, ਵਾਹਿਗੁਰੂ ਦੀ ਤਾਂ ਗੱਲ ਛੱਡੋ, ਹਾਏ ਬੂ ਨਿਕਲਦੀ ਹੈ, ਚੀਕਾਂ ਵੱਜਦੀਆਂ ਨੇ, ਮਰ ਗਏ ਓਏ ਮਰ ਗਏ ਓਏ, ਇਦਾਂ ਹੁੰਦਾ ਹੈ। ਪਰ ਧੰਨ ਕਲਗੀਆਂ ਵਾਲੇ ਆ, ਧੰਨ ਗੁਰੂ ਨਾਨਕ ਸਾਹਿਬ ਜੀ, ਉਹ ਕਿਹੋ ਜਿਹੇ ਇਰਾਦੇ ਸਨ ਉਹ ਗੁਰਸਿੱਖਾਂ ਦੇ ਜਿਨ੍ਹਾਂ ਦੇ ਸਿਰ ਦੇ ਉੱਤੇ ਆਰਾ ਚੱਲਦਾ। ਮਹਿਸੂਸ ਕਰਕੇ ਵੇਖੀਏ ਤੇ ਪਰ ਜਪਜੀ ਉਚਾਰਨ ਹੋ ਰਹੀ ਹੈ, ਪੜ੍ਹ ਰਹੇ ਨੇ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਪੜ੍ਹ ਰਹੇ ਨੇ ਵੇਖੋ, ਤੇਰਾ ਕੀਆ ਮੀਠਾ ਲਾਗੈ। ਜਲਾਦ ਖੈਸਾਂ ਪੁੱਛਦੇ ਨੇ, ਦੱਸ ਤੇਰੀ ਖਾਹਸ ਕੀ ਹੈ? ਪਹਿਲੀ ਖਾਹਸ ਭਾਈ ਮਤੀ ਦਾਸ ਜੀ ਕਹਿੰਦੇ ਮੇਰਾ ਗੁਰੂ ਵੱਲ ਮੁਖ ਹੋਣਾ ਚਾਹੀਦਾ ਜਦੋਂ ਆਰਾ ਚਲਾਉਂ। ਹੋਰ ਕੋਈ ਕਹਿੰਦੇ ਆਰਾ ਬੜਾ ਹੌਲੀ ਹੌਲੀ ਚਲਾਇਓ। ਕਹਿੰਦੇ ਡਰ ਗਏ ਆ? ਨਾ, ਡਰਿਆ ਤਾਂ ਕਾਰਨ ਕੀ ਫਿਰ? ਭਾਈ ਮਤੀ ਦਾਸ ਕਹਿੰਦਾ ਜਪ ਜੀ ਦਾ ਜਾਪ ਆਰੰਭ ਕਰਨਾ ਇਹ ਨਾ ਹੋਵੇ ਕਿ ਜਪ ਜੀ ਸੰਪੂਰਨ ਤੋਂ ਹੋਣ ਤੋਂ ਪਹਿਲਾਂ ਮੇਰੇ ਸਰੀਰ ਦੇ ਦੋ ਫਾੜ ਹੋ ਜਾਣ। ਹੋਰ ਕੋਈ ਖਾਸ? ਜਲਾਦ ਨੂੰ ਵੀ ਕਹਿੰਦੇ ਸਵਾਦ ਪੈ ਗਿਆ ਸਿੱਖ ਦੀਆਂ ਗੱਲਾਂ ਸੁਣਨ ਦਾ। ਹੋਰ ਕੋਈ ਖਾਸ? ਭਾਈ ਮਤੀ ਦਾਸ ਜੀ ਆਂਦੇ ਨੇ ਹੋਰ ਖਾਸ ਚੀਰ ਆ ਨਾ ਜਿਹੜਾ, ਬਿਲਕੁਲ ਸਿੱਧਾ ਹੋਣਾ ਚਾਹੀਦਾ, ਟੇਢਾ ਵਿੰਗਾ ਚੀਰ ਨਾ ਹੋਵੇ। ਕਹਿੰਦੇ ਕੀ ਗੱਲ, ਇਹਦਾ ਕੱਲ੍ਹ ਨੂੰ ਇਤਿਹਾਸ ਲਿਖਿਆ ਜਾਣਾ। ਬੋਲੋ ਸਤਨਾਮ। ਪਤਾ ਸੀ ਇਹ ਨੇ ਸਾਡੇ ਸ਼ਹੀਦ। ਕਿਤੇ ਭਾਈ ਮਤੀ ਦਾਸ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਕਿਤੇ ਪੜ੍ਹਿਆ ਜਪਜੀ, ਕਿਤੇ ਯਾਦ ਕਰਿਆ? ਸੱਚ ਕਰਕੇ ਜਾਣਿਓ, ਸਾਨੂੰ ਪੁੰਨਿਆ ਯਾਦ ਆ, ਸਾਨੂੰ ਮੱਸਿਆ ਯਾਦ ਆ, ਸਾਨੂੰ ਦਸਵੀਂ ਯਾਦ ਆ, ਸਾਨੂੰ ਪੰਚਮੀਂ ਯਾਦ ਆ, ਸਾਨੂੰ ਸ਼ਹੀਦੀ ਦਿਹਾੜੇ ਤੇ ਸਾਨੂੰ ਭੁੱਲ ਗਏ ਜਿਹੜੇ ਅਸਲ ਵਿੱਚ ਨੇ। ਜੋ ਅਸਲ ਮਰਿਆਦਾ ਹੈ ਗੁਰੂ ਨਾਨਕ ਘਰ ਦੀ, ਉਹ ਤੇ ਸਾਨੂੰ ਭੁੱਲੀ ਪਈ ਹੈ। ਸਾਨੂੰ ਤੇ ਆ ਯਾਦ ਹੈ, ਆ ਫਲਾਨੇ ਦਿਨ ਪੰਜ ਕਾਪੜੀ ਦੇਣੀ ਹੁੰਦੀ ਹੈ ਜੀ, ਢਿਮਕੇ ਦਿਨ ਕੱਚੀ ਲੱਸੀ ਨਾਲ ਨਵਾ ਕੇ ਆਉਣਾ ਹੁੰਦਾ, ਫਲਾਨੇ ਦਿਨ ਫਲਾਨੇ ਥਾਂ ਮੱਥਾ ਟੇਕਣਾ ਢਿਮਕੇ, ਆਹ ਕੁਝ ਸਾਨੂੰ ਯਾਦ ਹੈ। ਸ਼ਹੀਦਾਂ ਦੇ ਦਿਨ ਸਾਨੂੰ ਯਾਦ ਨਹੀਂ। ਮਤੀ ਦਾਸ ਜੀ ਦਾ ਸ਼ਹੀਦੀ ਦਿਹਾੜਾ ਕਿਸੇ ਨੂੰ ਯਾਦ ਹੈ? ਭਾਈ ਸਤੀ ਦਾਸ ਦਾ ਸ਼ਹੀਦੀ ਦਿਹਾੜਾ ਕਿਸੇ ਨੂੰ ਯਾਦ ਹੈ? ਦੀਵਾਲੀ ਦੇ ਉੱਤੇ ਸੱਚ ਕਰਕੇ ਜਾਣਿਓ, ਮਾਫ ਕਰਨਾ ਮੈਂ ਨਿੰਦਾ ਨਹੀਂ ਕਰਦਾ, ਦੀਵਾਲੀ ਦਾ ਪਵਿੱਤਰ ਦਿਹਾੜਾ ਏ। ਪਵਿੱਤਰ ਦਿਹਾੜਾ ਤਾਂ ਏ ਕਿਤੇ ਭਾਈ ਮਨੀ ਸਿੰਘ ਦੀ ਯਾਦ ਦੇ ਵਿੱਚ ਜਪਜੀ ਪੜ੍ਹੀ ਏ। ਦੀਵਾਲੀ ਦੇ ਦੀਵਾਲੀ ਅਸੀਂ ਕਿਉਂ ਮਨਾਉਂਦੇ ਆ ਪਤਾ ਕਿਸੇ ਨੂੰ? ਦੀਵਾਲੀ ਦਾ ਮਤਲਬ ਕੀ ਹੈ? ਭਾਈ ਮਨੀ ਸਿੰਘ ਨੇ ਬੰਦ ਬੰਦ ਕਟਵਾ ਲਿਆ ਸੀ। ਮਨੀ ਸਿੰਘ ਤਾਂ ਕਿਸੇ ਨੂੰ ਯਾਦ ਨਹੀਂ ਆ, ਘਰ ਦੇ ਵਿੱਚ ਲక్ష్ਮੀ ਜ਼ਰੂਰ ਯਾਦ ਹੁੰਦੀ ਹੈ ਵੀ ਪੂਜਣੀ ਹੈ, ਬੋਲੋ ਸਤਨਾਮ, ਇਹ ਸਾਨੂੰ ਯਾਦ ਹੁੰਦੀ ਹੈ। ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਜਦ ਭਾਈ ਮਨੀ ਸਿੰਘ ਦੇ ਨਾਂ ਦੀ ਕਦੇ ਆ ਕੇ ਅਰਦਾਸ ਕਰਾਈ ਹੈ ਗੁਰੂ ਘਰ ਵੀ ਭਾਈ ਮਨੀ ਸਿੰਘ ਦੀ, ਉਹ ਮਹਾਰਾਜ ਜੀ ਤੁਹਾਡੀ ਕਿਰਪਾ ਦੇ ਨਾਲ ਅਸੀਂ ਦੀਵਾਲੀ ਮਨਾ ਰਹੇ ਹਾਂ। ਕਿਤੇ ਛੇਵੇਂ ਪਾਤਸ਼ਾਹ ਨੂੰ ਯਾਦ ਕੀਤਾ ਬੰਦੀ ਛੋੜ ਕਿ ਅੱਜ ਦੇ ਦਿਨ ਪਾਤਸ਼ਾਹ ਤਾਂ ਗਵਾਲੀਅਰ ਦੇ ਕਿਲੇ ਤੋਂ ਬਵੰਜਾ ਰਾਜਿਆਂ ਨੂੰ ਰੱਖਣਾ, ਸਾਡੇ ਤੇ ਬਸ ਪ੍ਰਦੂਸ਼ਣ ਫੈਲਾਉਣਾ, ਇੱਧਰ ਆਏ ਹੋਏ ਬਸ ਉਹ ਉੱਥੇ ਦੀਵਾ ਬਾਲ ਲਿਆ, ਉੱਥੇ ਮੱਥਾ ਟੇਕ ਲਿਆ, ਉੱਥੇ ਮੱਥਾ, ਆਹ ਸਾਡੇ ਯਾਦ ਹੁੰਦਾ। ਕਿਤੇ ਯਾਦ ਕਰਿਆ ਕਰੋ ਭਾਈ ਮਨੀ ਸਿੰਘ ਨੂੰ, ਜੇ ਤੁਸਾਂ ਬੰਦ ਬੰਦ ਕਟਾਇਆ ਤਾਂ ਅੱਜ ਅਸੀਂ ਦੀਵਾਲੀ ਮਨਾ ਰਹੇ ਹਾਂ। ਬਹੁਤ ਵੱਡਾ ਲੰਮਾ ਚੌੜਾ ਇਤਿਹਾਸ ਹੈ ਭਾਈ ਮਨੀ ਸਿੰਘ ਦਾ। ਦੀਵਾਲੀ ਦੀ ਬਾਬਤ ਗੁਰੂ ਨੇ ਕਿਰਪਾ ਕੀਤੀ, ਕਿਤੇ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ ਵਿਚਾਰਾਂ, ਗੁਰੂ ਕਿਰਪਾ ਕਰੇ। ਬੇਨਤੀ ਕੀ ਕਰ ਰਿਹਾ ਸੀ ਗੁਰਮੁਖ ਪਿਆਰਿਓ, ਜਿਹੜੇ ਮਾਲਕ ਦੇ ਉਪਦੇਸ਼ ਨੂੰ ਸੁਣਦੇ ਨੇ, ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ, ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਵਨਾਸੀ, ਤਾ ਕੋ ਬਿਗਨ ਨਾ ਕੋ ਲਾਗੈ। ਜੋ ਸਤਿਗੁਰ ਆਪਣੇ ਰਾਖੀ, ਉਹਨਾਂ ਨੂੰ ਕੋਈ ਫਿਰ ਵਿਘਨ ਨਹੀਂ ਲੱਗਦਾ। ਜਿਹੜੇ ਗੁਰੂ ਦੇ ਬਣ ਜਾਂਦੇ ਨੇ ਭਾਈ, ਉਹਨਾਂ ਦਾ ਜੀਵਨ ਫਿਰ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ।